ਪ੍ਰਿੰਸ ਕਟਾਰੀ 855।
855 ਕਹਿੰਦੇ Swaraj ਆ ਮੇਰੇ ਵੀਰੋ। ਖੇਡ ਦੇ ਮੈਦਾਨ ਵਿੱਚ ਇਸ ਵੇਲੇ ਕਹਿੰਦੇ ਤੀਜਾ ਮੈਚ ਖੇਡਿਆ ਜਾ ਰਿਹਾ। ਇਹ ਪ੍ਰਿੰਸ ਕਟਾਰੀ ਦੀ ਧਰਤੀ ਦਾ ਮੇਰੇ ਵੀਰੋ। ਇਹਨ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ, ਗਤੀ ਕਹਿੰਦੇ ਪੂਰੀ ਵਧੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਆ ਖੇਡ ਦੇ ਮੈਦਾਨ ਵਿੱਚ। ਐਨ ਕਹਿੰਦੇ ਕਮਾਲ ਹੋਈ ਪਈ ਆ। ਪ੍ਰਿੰਸ ਕਹਿੰਦੇ ਕਟਾਰੀ ਦੀ ਧਰਤੀ ਦਾ ਇਸ ਵੇਲੇ ਮੈਦਾਨ ਦੇ ਵਿੱਚ ਆਉਂਦਾ। 911 ਸ੍ਰੀ ਚਮਕੌਰ ਸਾਹਿਬ ਅਗਲਾ ਮੈਚ ਆ ਜੀ। 50 75 ਫਿਰ ਡਹਿਰ ਵਾਲੇ ਉਹ ਵੀ ਵੀਰ ਗਰਾਊਂਡ ਦੇ ਵਿੱਚ ਜਿਹੜੇ ਟਰੈਕਟਰ ਲੈ ਆਉਣਗੇ। ਬਿੰਦਾ ਕਤਲੌਰ ਜੀ ਅਗਲਾ ਜਿਹੜਾ ਮੁਕਾਬਲਾ ਹੋਵੇਗਾ। ਪਲਹੇੜੀ ਵਾਲਾ ਕਹਿੰਦੇ ਕੈਨੀ ਪੁੱਜਿਆ ਹੋਇਆ, ਉਹਦਾ ਵੀ ਧੰਨਵਾਦ ਆ। ਮਿੱਠੇ ਸਰਪੰਚ ਦੇ ਨਾਲ ਯਾਰੀ ਆ ਕਹਿੰਦੇ ਸਫੀਪੁਰੀ ਆ। ਐਨ ਕਹਿੰਦੇ ਜੀਤ ਵੀ ਪੁੱਜਿਆ ਹੋਇਆ, ਧੰਨਵਾਦ ਆ ਵੀਰਾਂ ਦਾ। ਲਓ ਸਾਹਮਣੇ ਮੈਦਾਨ ਦੇ ਵਿੱਚ ਆਓ ਪ੍ਰਿੰਸਾ ਕਹਿੰਦੇ ਕਟਾਰੀ ਵਾਲਾ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਜ਼ੋਰ ਲੱਗਿਆ ਹੋਇਆ, ਆਓ ਜ਼ੋਰ ਲੱਗਿਆ ਹੋਇਆ, ਅਜੇ ਸਿੰਪਲ ਹੈ। ਆਓ ਜੁਗਾੜੂਆਂ ਦੇ ਵਿੱਚ ਪੜਾਕੇ ਕਹਿੰਦੇ ਫੁੱਲ ਪੈਣੇ ਆ, ਆਓ ਪੜਾਕੇ ਫੁੱਲ ਪੈਣੇ ਆ। ਆਹ ਦੂਜਾ ਗੇੜਾ ਸ਼ੁਰੂ ਹੋ ਗਿਆ। ਲਓ ਲਾਤਾ ਕਹਿੰਦੇ ਉੱਡਣਾ ਗੇਰ ਮੁੰਡੇ ਨੇ ਇਹ ਖੇਡ ਦੇ ਮੈਦਾਨ ਵਿੱਚ। ਪ੍ਰਿੰਸ ਕਹਿੰਦੇ ਕਟਾਰੀ ਵਾਲਾ ਕਰਦਾ ਹੋਇਆ ਕਮਾਲ। ਐਨ ਮੇਰੇ ਵੀਰੋ ਕਿ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਆ। ਆਹ ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਆ। 25ਵਾਂ ਮੇਲਾ ਮੇਰੇ ਵੀਰੋ ਅੱਜ ਕਹਿੰਦੇ 26ਵਾਂ ਮੇਲਾ, 26ਵਾਂ ਮੇਲਾ ਅੱਜ ਕਟਾਰੀ ਤੇ ਇਸ ਧਰਤੀ ਦੇ ਮੇਰੇ ਵੀਰੋ ਇਸ ਖੇਡ ਦਾ ਖੇਡਿਆ ਜਾ ਰਿਹਾ। ਇਹ ਕਹਿੰਦੇ ਪੰਜਾਬੀਆਂ ਦੀ ਨਵੀਂ ਖੇਡ ਹੈ। ਆਓ ਵੇਖੋ ਸਾਹਮਣੇ ਖੇਡ ਮੈਦਾਨ ਦੇ ਵਿੱਚ
855 ਆਉਂਦਾ ਵੀਰੇ, ਪ੍ਰਿੰਸ ਕਟਾਰੀ ਵਾਲਾ ਆਉਂਦਾ। ਪ੍ਰਿੰਸ ਇਹ ਲਾ ਦੇ, ਖਿੱਚ ਦੇ, ਖਿੱਚ ਦੇ ਰੇਸ ਲਾ ਦੇ ਬਾਬੇ ਆਦਮ ਵਾਲਾ ਹੁਣ ਤਾਂ।
ਆਓ ਬੱਲੇ ਬੱਲੇ ਹੋਈ ਪਈ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਲਓ ਸਾਹਮਣੇ ਆਉਂਦਾ Swaraj 855। ਔਰ ਕਹਿੰਦੇ ਟਮਾਟਰੀ ਵੀ ਕਹਿ ਦਿੰਦੇ ਆ, ਇਹਨੂੰ ਕਹਿੰਦੇ ਟਮਾਟਰੀ ਵੀ ਕਹਿੰਦੇ ਆ। ਇਹ ਅਪ ਇਹਦਾ ਟਾਈਮ ਆ ਜੀ।